ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Somal job alert ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਮੈਂ ਗੱਲ ਕਰਦੀ ਹਾਂ ਇੱਕ ਹੋਰ ਵੈਕੈਂਸੀ ਦੀ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇੰਡੀਅਨ ਬੈਂਕ ਅਪ੍ਰੈਂਟਿਸ ਭਰਤੀ ਦੋ ਹਜ਼ਾਰ ਪੱਚੀ ਇਹ ਵੈਕੈਂਸੀ ਆਈ ਹੈ ਜੀ। ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦੇ, ਕੀ ਇਹਦੀ ਅਖੀਰ ਡੇਟ ਹੈ, ਕਿੰਨੀ ਇਹਦੀ ਫੀਸ ਹੈ, ਸਿਲੈਕਸ਼ਨ ਪ੍ਰੋਸੈਸ ਕਿੰਨਾ, ਕਿੰਨੀ ਇਹਦੀ ਵੈਕੈਂਸੀ ਹੈ, ਤੁਹਾਨੂੰ ਸਾਰੀ ਜਾਣਕਾਰੀ ਜੋ ਹੈ ਇਸ ਵੀਡੀਓ ਵਿੱਚ ਦੱਸੀ ਜਾਵੇਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਇੰਡੀਅਨ ਬੈਂਕ ਅਪ੍ਰੈਂਟਿਸ ਭਰਤੀ ਦੋ ਹਜ਼ਾਰ ਪੱਚੀ ਦੇ ਜਿਹੜੇ ਫਾਰਮ ਨੇ, ਇਹ ਆਨਲਾਈਨ ਫਾਰਮ ਨੇ ਜੀ। ਇਹਦੀ ਜਿਹੜੀ ਸੰਸਥਾ ਦਾ ਨਾਮ ਹੈ ਇੰਡੀਅਨ ਬੈਂਕ ਹੈ ਜੀ, ਤੇ ਜਿਹੜੀ ਇਹਦੇ ਅਹੁਦੇ ਦਾ ਨਾਮ ਹੈ ਉਹ ਹੈਗਾ ਅਪ੍ਰੈਂਟਿਸ ਜੀ। ਜਿਹੜਾ ਇਹਦੀ ਸੰਸਥਾ ਦਾ ਨਾਮ ਹੈ ਜੀ ਇੰਡੀਅਨ ਬੈਂਕ ਹੈ, ਤੇ ਜਿਹੜਾ ਅਹੁਦੇ ਦਾ ਨਾਮ ਹੈ ਉਹ ਹੈਗਾ ਜੀ ਅਪ੍ਰੈਂਟਿਸ। ਤੇ ਜੇ ਇਹਦੀ ਕੁੱਲ ਵੈਕੈਂਸੀਆਂ ਦੀ ਗੱਲ ਕਰੀਏ ਕਿੰਨੀਆਂ ਨੇ, ਤਾਂ ਉਹ ਹੈਗੀਆਂ ਜੀ ਪੰਦਰਾਂ ਸੌ ਵੈਕੈਂਸੀਆਂ। ਕੁੱਲ ਜਿਹੜੀਆਂ ਵੈਕੈਂਸੀਆਂ ਨੇ ਜੀ ਪੰਦਰਾਂ ਸੌ ਨੇ। ਤੇ ਜੇ ਹੁਣ ਆਪਾਂ ਗੱਲ ਕਰੀਏ ਇਹਦੀ ਤਰੀਕ ਦੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇਹਦੀ ਜਿਹੜੀ ਸਟਾਰਟਿੰਗ ਡੇਟ ਹੈ ਜੀ ਅਠਾਰਾਂ ਸੱਤ ਤੋਂ ਇਹ ਜਿਹੜੇ ਫਾਰਮ ਆ ਉਹ ਭਰਨੇ ਸ਼ੁਰੂ ਹੋ ਚੁੱਕੇ ਨੇ ਜੀ। ਤੇ ਜਿਹੜੀ ਅਖੀਰ ਦੀ ਗੱਲ ਕਰੀਏ, ਅਖੀਰ ਮਿਤੀ ਕੀ ਹੈ ਜੀ, ਉਹ ਹੈਗੀ ਹੈ ਸੱਤ ਅਗਸਤ। ਸੱਤ ਅਗਸਤ ਇਸ ਦੀ ਜਿਹੜੀ ਅਖੀਰ ਮਿਤੀ ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ ਫਾਰਮ ਭਰਨ ਦੇ ਇੱਛੁਕ ਨੇ ਉਹ ਜ਼ਰੂਰ ਭਰ ਲਿਓ ਜੀ। ਤੇ ਜੇ ਆਪਾਂ ਗੱਲ ਕਰੀਏ ਤਨਖਾਹ ਦੀ, ਵੈਕੈਂਸੀ ਤਾਂ ਚਲੋ ਖੈਰ ਭਰਾਂਗੇ, ਪਰ ਜੇ ਇਹਦੀ ਤਨਖਾਹ ਦੀ ਗੱਲ ਕਰੀਏ ਉਹ ਕਿੰਨੀ ਆ, ਤਾਂ ਉਹ ਹੈਗੀ ਜੀ ਪੰਦਰਾਂ ਹਜ਼ਾਰ। ਪੰਦਰਾਂ ਹਜ਼ਾਰ ਇਸ ਦੀ ਜਿਹੜੀ ਸੈਲਰੀ ਹੈ ਜੀ। ਤੇ ਜੇ ਗੱਲ ਕਰੀਏ ਯੋਗਤਾ, ਯੋਗਤਾ ਕੀ ਹੋਣੀ ਚਾਹੀ ਚਾਹੀਦੀ ਹੈ ਜੀ? ਯੋਗਤਾ ਜੋ ਹੈ ਉਹ ਤੁਹਾਡੀ ਕਮ ਸੇ ਕਮ ਗ੍ਰੈਜੂਏਸ਼ਨ ਪਾਸ ਹੋਣਾ ਲਾਜ਼ਮੀ ਹੈ ਜੀ। ਤੁਹਾਡੀ ਗ੍ਰੈਜੂਏਸ਼ਨ ਜੋ ਹੈ ਉਹ ਪਾਸ ਹੋਣਾ ਲਾਜ਼ਮੀ ਹੈ ਜੀ। ਜੇ ਕਿਸੇ ਨੇ ਵੀ ਇਹ ਵੈਕੈਂਸੀ ਅਪਲਾਈ ਕਰਨੀ ਹੈ ਤਾਂ ਜਿਹੜੀ ਉਹਦੀ ਉਮਰ ਸੀਮਾ ਉਹ ਵੀਹ ਤੋਂ ਲੈ ਕੇ ਅਠਾਈ ਸਾਲ ਤੱਕ ਦੀ ਹੋਣੀ ਚਾਹੀਦੀ ਹੈ ਜੀ। ਤੇ ਜੇ ਤੁਸੀਂ ਆਪਣੀ ਡੇਟ ਆਫ ਬਰਥ ਜੋ ਹੈ ਉਹ ਇੱਕ ਸੱਤ ਦੋ ਹਜ਼ਾਰ ਪੱਚੀ ਦੇ ਅਕੋਰਡਿੰਗ ਕਾਊਂਟ ਕਰਨੀ ਹੈ ਜੀ। ਇੱਕ ਸੱਤ ਦੇ ਅਕੋਰਡਿੰਗ ਤੁਸੀਂ ਜੋ ਹੈ ਆਪਣੀ ਡੇਟ ਆਫ ਬਰਥ ਕਾਊਂਟ ਕਰਨੀ ਹੈ ਕਿ ਉਹ ਵੀਹ ਤੋਂ ਲੈ ਕੇ ਅਠਾਈ ਸਾਲ ਦੇ ਵਿੱਚ ਵਿੱਚ ਜੋ ਹੈ ਆਂਦੀ ਹੋਵੇ। ਬਾਕੀ ਜੋ ਛੂਟ ਹੈ ਜੀ ਐਸ ਸੀ ਬੀ ਸੀ ਨੂੰ ਐਜ਼ ਪਰ ਦਾ ਰੂਲਸ ਉਹਨਾਂ ਨੂੰ ਛੂਟ ਹੈ ਜੀ। ਤੇ ਬਾਕੀ ਜੇ ਹੁਣ ਗੱਲ ਕਰੀਏ ਇਹਦੀ ਫੀਸ ਦੀ, ਫੀਸ ਕਿੰਨੀ ਆ, ਤਾਂ ਮੈਂ ਤੁਹਾਨੂੰ ਦੱਸਦੀ ਹਾਂ ਜੀ, ਜਨਰਲ, ਓ ਬੀ ਸੀ ਤੇ ਈ ਡਬਲਿਊ ਐਸ ਦੀ ਜਿਹੜੀ ਫੀਸ ਹੈ ਜੀ ਉਹ ਹੈਗੀ ਆ ਅੱਠ ਸੌ, ਤੇ ਜਿਹੜੀ ਐਸ ਸੀ ਤੇ ਐਸ ਟੀ ਦੀ ਫੀਸ ਹੈ ਜੀ ਉਹ ਹੈਗੀ ਹੈ ਜੀ ਇੱਕ ਸੌ ਪਚੱਤਰ ਰੁਪਏ। ਬਾਕੀ ਜੇ ਕਿਸੇ ਨੇ ਵੀ ਭਰਨੀ ਆ ਤਾਂ ਫੀਸ ਉਹ ਸਿਰਫ ਔਨਲਾਈਨ ਹੀ ਭਰ ਸਕਦਾ ਹੈ ਜੀ ਇਹਦੀ ਜਿਹੜੀ ਫੀਸ ਹੈ। ਬਾਕੀ ਇਹਦੇ ਵਿੱਚ ਜੇ ਕੋਈ ਹੈਂਡੀਕੈਪਟ ਹੈ ਤਾਂ ਉਹ ਵੀ ਭਰ ਸਕਦਾ, ਉਹਦੀ ਫੀਸ ਹੈਗੀ ਹੈ ਜੀ ਇੱਕ ਸੌ ਪਚੱਤਰ ਰੁਪਏ। ਹੈਂਡੀਕੈਪ ਕੈਪ ਜੇ ਭਰਨਾ ਚਾਹੁੰਦਾ ਹੈ ਤੇ ਉਸ ਦੀ ਫੀਸ ਵੀ ਹੈਗੀ ਹੈ ਜੀ ਇੱਕ ਸੌ ਪਚੱਤਰ ਰੁਪਏ। ਤੇ ਜੇ ਹੁਣ ਮੈਂ ਗੱਲ ਕਰਾਂ ਇਸ ਦੀ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਕੀ ਹੈ ਜੀ, ਜਿਹੜਾ ਇਹਦਾ ਸਿਲੈਕਸ਼ਨ ਪ੍ਰੋਸੈਸ ਹੈ ਜੀ ਉਹ ਹੈਗਾ ਜੀ ਇਹਦੇ ਵਿੱਚ ਤੁਹਾਡਾ ਲਿਖਤੀ ਜਿਹੜਾ ਪੇਪਰ ਹੋਵੇਗਾ, ਰਿਟਨ ਐਗਜ਼ਾਮ ਹੋਵੇਗਾ।
ਤੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋਵੇਗੀ, ਮੈਡੀਕਲ ਪ੍ਰੀਖਿਆ ਵੀ ਹੋਵੇਗੀ ਤੇ ਲੋਕਲ ਲੈਂਗੁਏਜ ਟੈਸਟ ਵੀ ਤੁਹਾਡਾ ਹੋਵੇਗਾ। ਲੋਕਲ ਜਿਹੜਾ ਤੁਹਾਡਾ ਲੈਂਗੁਏਜ ਟੈਸਟ ਵੀ ਹੋਵੇਗਾ ਜੀ। ਤਾਂ ਇਹ ਸੀ ਜੀ ਇੰਡੀਅਨ ਬੈਂਕ ਅਪ੍ਰੈਂਟਿਸ ਭਰਤੀ। ਜੇ ਕਿਸੇ ਨੇ ਵੀ ਭਰਨੀ ਆ ਤਾਂ ਭਰ ਸਕਦੀ ਹੈ ਜੀ। ਗ੍ਰੈਜੂਏਸ਼ਨ ਪਾਸ ਹੋਣਾ ਲਾਜ਼ਮੀ ਹੈ, ਕਿਸੇ ਵੀ ਸਟਰੀਮ ਤੋਂ ਕੀਤੀ ਹੋਵੇ, ਤੇ ਪਲੱਸ ਉਹਨੂੰ ਨੌਲੇਜ ਹੋਣੀ ਚਾਹੀਦੀ ਹੈ ਆਪਣੇ ਲੋਕਲ ਲੈਂਗੁਏਜ ਦੀ। ਤੇ ਜੇ ਕੋਈ ਪਹਿਲੀ ਵਾਰ ਇਸ ਚੈਨਲ ਤੇ ਪੁੱਜਿਆ ਤੇ ਉਹਨੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਹਰ ਇੱਕ ਜੌਬ ਦਾ ਜੋ ਨੋਟੀਫਿਕੇਸ਼ਨ ਹੈ ਸਭ ਤੋਂ ਪਹਿਲਾਂ ਆ ਜਾਵੇ ਜੀ। ਤੇ ਜੇ ਕਿਸੇ ਨੇ ਨੋਟੀਫਿਕੇਸ਼ਨ ਔਨ ਨਹੀਂ ਕੀਤਾ, ਔਨ ਕਰ ਲੈਣਾ ਜੀ। ਕਿਸੇ ਨੇ ਵੀ WhatsApp ਜਿਹੜਾ ਵੈਕੈਂਸੀ ਗਰੁੱਪ ਹੈ ਉਹ ਜੁਆਇਨ ਕਰਨਾ ਹੈ ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਇਓ ਜੀ, ਉੱਥੇ ਮੈਂ ਲਿੰਕ ਪ੍ਰੋਵਾਈਡ ਕਰ ਦਾਂਗੀ। ਉੱਥੇ ਲਿੰਕ ਤੁਹਾਨੂੰ ਪ੍ਰੋਵਾਈਡ ਹੀ ਮਿਲੇਗਾ। ਉੱਥੇ ਜਾ ਕੇ ਤੁਸੀਂ ਉਹ ਲਿੰਕ ਨੂੰ ਕਲਿੱਕ ਕਰਨਾ ਤੇ ਤੁਸੀਂ ਚੈਨਲ ਨੂੰ ਜੁਆਇਨ ਕਰ ਲੈਣਾ ਜੀ। ਤੁਸੀਂ ਆਪਣੇ WhatsApp ਜਿਹੜਾ ਵੈਕੈਂਸੀ ਗਰੁੱਪ ਹੈ ਉੱਥੇ ਵੀ ਜੁਆਇਨ ਹੋ ਜਾਵੋਗੇ।